Wattan Di Mitti NEWS CHANNEL ਸੁਧਾਰ, ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਗੌੜੇ ਨੰਗਲ, ਜੋ ਅੱਜ ਹਲਕਾ ਅਜਨਾਲਾ ਦੇ ਵਿੱਚ ਵਾਰਿਸ ਪੰਜਾਬ ਦੀ ਟੀਮ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਸੇਵਾਦਾਰ ਲਾਏ ਨੇ ਭਾਈ ਸੁਰਿੰਦਰਪਾਲ ਸਿੰਘ ਤਾਲਪੁਰਾ ਦੇ, ਉਹਨਾਂ ਸ਼ੇਖ ਭੱਟੀ ਵਿੱਚ ਜਿਨ੍ਹਾਂ ਲੋਕਾਂ ਦੇ ਛੱਤਾਂ ਡਿੱਗੀਆਂ ਨੇ, ਉਹਨਾਂ ਦੇ ਘਰ ਵੇਖੇ ਕੱਲ੍ਹ। ਉਸ ਤੋਂ ਉਪਰੰਤ ਅੱਜ ਕਾਰਵਾਈ ਕਰਦੇ ਹੋਏ ਨੇ ਆਰਜੀ ਘਰ ਬਣਾ ਦਿੱਤੇ ਨੇ, ਜਿਹੜਾ ਕਿ ਅੱਜ ਸ਼ੇਖ ਭੱਟੀ ਦੇ ਇੱਕ ਨਿਹੰਗ ਸਿੰਘ ਸੌਣੀ ਆ, ਜਿਨ੍ਹਾਂ ਦਾ ਬਿਨਾਂ ਘਰ ਤੋਂ ਰਹਿ ਰਹੇ ਸੀ, ਅੱਜ ਆਰਜੀ ਤੌਰ ਤੇ ਘਰ ਬਣਾ ਕੇ ਦਿੱਤਾ ਆ। ਤੇ ਨਾਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ, ਜਿਵੇਂ ਜਿਵੇਂ ਉਹ ਗਾਂਹ ਕੰਮ ਕਰਦੇ ਆ। Wattan Di Mitti NEWS CHANNEL ਸੁਧਾਰ।
ਗੁਰਲੀਨ, ਜਾ ਕੁਰਸੀਆਂ ਲੈ ਲੈ। ਜਾ, ਉਧਰੋਂ ਆਪਣਾ ਕੱਢ ਲਿਆ। ਇਹਨਾਂ ਦੇ ਦੋਵੇਂ ਹੀ ਆਂਦੇ ਅਸੀਂ ਤਾਂ ਟਾਈਮ ਹੀ ਪਾਸ ਕਰਨ ਦੇ, ਅਸੀਂ ਹੁਣ ਕਰਨਾ ਹੀ ਤੇ ਇੱਕ ਤੂੜੀਆਂ ਕਰਕੇ ਤੇ ਇੱਕ ਪਾਣੀ ਭਰ ਕੇ ਕੀਤਾ ਚੱਲ। ਹੁਣ ਟਾਈਮ ਲਿਆ ਇਹਨਾਂ ਤੋਂ, ਕਿਹਾ ਚੱਲ 20 ਕੁ ਦਿਨ ਰਹਿ ਲੈਂਦੇ। ਉਂਝ ਬਹੂ ਹੋਣੀ ਆਂਦੇ ਤੇ ਤੁਹਾਨੂੰ ਪਤਾ ਬਗਾਨੇ ਘਰ ਬੜੀ ਤੰਗੀ ਹੁੰਦੀ, ਬੱਚੇ ਛੋਟੇ, ਰਹਿਣ ਬਹਿਣ ਦੀ। ਉਹ ਇੱਟ ਵਾਲੇ ਨੂੰ ਅੱਜ ਵੀ ਫੋਨ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸ਼ੇਖ ਭੱਟੀ ਦੇ ਵਿੱਚ ਮਹਾਂਪੁਰਸ਼ ਅੰਮ੍ਰਿਤਪਾਲ ਜੀ ਦੀ ਪਾਰਟੀ, ਮਹਾਰਾਜ ਆਪ ਜੀ ਦੇ ਪਿੰਡ ਸ਼ੇਖ ਭੱਟੀ ਦੇ ਵਿੱਚ ਮਹਾਂਪੁਰਸ਼ ਸੁਰਿੰਦਰਪਾਲ ਸਿੰਘ ਜੀ ਤਾਲਪੁਰੇ ਤੋਂ ਆਣ ਕੇ ਪਿੰਡ ਸ਼ੇਖ ਭੱਟੀ ਸਾਨੂੰ ਆਹ ਕਮਰਾ ਸਾਨੂੰ ਬਣਾ ਕੇ ਦੇ ਗਏ ਨੇ। ਸਾਡੀ ਹਾਲਤ ਵੇਖ ਕੇ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਹਾਂ। ਇਹਨਾਂ ਦੇ ਕਦਮ ਨਾਲ ਕਦਮ ਰਲ ਕੇ ਚੱਲਦੇ ਰਵਾਂਗੇ ਸਾਰੀ ਜ਼ਿੰਦਗੀ ਭਰ। ਕਿਉਂ ਇਹ ਗਰੀਬਾਂ ਦੀ ਬਹੁਤ ਮਦਦ ਕਰਨ ਡਏ ਨੇ। ਸਾਡੀ ਹਾਲਤ ਵੇਖ ਕੇ ਇਹਨਾਂ ਸਾਨੂੰ ਆਹ ਕਮਰਾ ਬਣਾ ਕੇ ਦਿੱਤਾ ਸਾਡੇ ਜਰਨੈਲਾਂ ਨੇ। ਅਸੀਂ ਅੰਮ੍ਰਿਤਪਾਲ ਜੀ ਦੇ ਅਰਦਾਸਾਂ ਕਰਦੇ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਤਸ਼ਾਹ, ਦਸਵੇਂ ਪਾਤਸ਼ਾਹ ਇਹਨਾਂ ਨੂੰ ਮਹਾਰਾਜ ਆਉਣ ਵਾਲਾ ਸਮਾਂ ਇਹਨਾਂ ਦੀ ਜਿੱਤ ਕਰਾਵੇ। ਕਿਉਂ ਹਰ ਗਰੀਬਾਂ ਦੇ ਕੰਮ ਕਰਨ ਡਏ ਨੇ ਤੇ ਕਰਕੇ ਵਿਖਾਉਂਦੇ ਰਹਿਣਗੇ। ਮਹਾਰਾਜ ਸੱਚੇ ਪਾਤਸ਼ਾਹ ਦੇ ਪਾਤਸ਼ਾਹ ਮਹਾਰਾਜ ਇਹਨਾਂ ਦੀਆਂ ਬੜੀਆਂ ਬੜੀਆਂ ਉਮਰਾਂ ਕਰੇ, ਸਿੱਖੀ ਨਾਮਦਾਨ ਬਖਸ਼ੇ, ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚੜ੍ਹਦੀਆਂ ਕਲਾ ਰੱਖੇ। ਜੋ ਬੋਲੇ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਦਸਵੇਂ ਪਾਤਸ਼ਾਹ ਦੀ ਜੈ, ਮਹਾਰਾਜ ਸਾਧ ਸੰਗਤ ਕੀ ਜੈ, ਦੇਵੀ ਦੇਵਤਿਆਂ ਪੀਰਾਂ ਪੈਗੰਬਰਾਂ ਦੀ ਜੈ, ਮਹਾਰਾਜ ਚੰਦ ਸੂਰਜ ਜ਼ਮੀਨ ਅਸਮਾਨ ਤਾਰਿਆਂ ਦੀ ਜੈ, ਅੰਮ੍ਰਿਤਪਾਲ ਦੀ ਵੀ ਜੈ। ਮਹਾਰਾਜ ਚੜ੍ਹਦੀ ਕਲਾ ਕਰਾਵੇ ਸਾਡੇ ਅੰਮ੍ਰਿਤਪਾਲ ਦੀ, ਇਹਦੀ ਪਾਰਟੀ ਦੀ ਵੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਭਾਣੇ ਸਰਬੱਤ ਦਾ।
ਤੇਰੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ।
ਬਾਬਾ ਜੀ, ਤੁਸੀਂ ਵੀ ਕੋਈ ਲਫ਼ਜ਼ ਕਹਿ ਦਿਓ ਆਪਣੇ।
ਅਸੀਂ ਤਾਂ ਕਹਿਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈਆਂ ਸੰਗਤਾਂ ਦੀ, ਹਾਜ਼ਰੀ ਮਹਾਰਾਜ ਸੱਚਖੰਡ ਲਾਵੇ, ਸਾਡੀ ਵੀ ਲਾਵੇ, ਇਹਨਾਂ ਸੰਗਤਾਂ ਆਈਆਂ ਦੀ ਵੀ ਲਾਵੇ ਤੇ ਅੰਮ੍ਰਿਤਪਾਲ ਬੈਠੇ ਦੀ ਵੀ ਉੱਥੇ ਹਾਜ਼ਰੀ ਸੱਚਖੰਡ ਦੀ ਲਾਵੇ। ਉਹਨੂੰ ਪੰਜਾਬ ਵੱਲੋਂ ਬਹੁਤੀਆਂ ਵੋਟਾਂ ਨਾਲ ਜਿਤਾਵੇ।
ਵਾਹਿਗੁਰੂ।
ਤੇ ਚੋਲੇ ਦੀ ਲਾਜ ਰੱਖਣੀ, ਫਰਲੇ ਦੀ ਲਾਜ ਰੱਖਣੀ, ਉੱਚੀ ਨੀਵੀਂ ਥਾਂ ਤੇ ਵਰਨ ਵਾਲੇ ਜੇ, ਵਰ ਕੇ ਪਾਤਸ਼ਾਹ ਜੀ ਪੱਛੋਂ ਨਹੀਂ ਜਿਤਾਉਂਦੇ। ਪਿੰਡ ਪਿੰਡ ਸਾਡੇ ਭਰਾ ਫਿਰਦੇ ਨੇ ਵੱਧ ਚੜ੍ਹ ਕੇ ਗਰੀਬਾਂ ਦੀ ਰੱਖਿਆ ਕਰਨ ਲਈ। ਇਹਨਾਂ ਨੂੰ ਇੰਨੇ ਇੰਨੇ ਗੱਫੇ ਦੇਣੇ ਰੱਖ ਰੱਖ ਕੇ ਭੁੱਲਦੇ ਫਿਰਨ। ਤੇ ਸਾਡੀ ਵੀ ਹਾਜ਼ਰੀ ਸੱਚਖੰਡ ਦੀ ਲਾਈਂ, ਤੇ ਇਹਨਾਂ ਸੰਗਤਾਂ ਦੀ ਵੀ ਲਾਈਂ, ਉਹਦੀ ਗੁਰਮੁਖ ਪਿਆਰੇ ਦੀ ਵੀ ਲਾਈਂ, ਉਹਨੂੰ ਵੋਟਾਂ ਪਈਆਂ 'ਚ ਵੀ ਜਿਤਾਈਂ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਸ਼ੇਖ ਭੱਟੀ, ਜਿਹੜਾ ਕਿ ਅਜਨਾਲਾ ਵਿਧਾਨ ਸਭਾ ਹਲਕੇ ਦਾ ਇੱਕ ਨਗਰ ਆ, ਉੱਥੇ ਅਸੀਂ ਬਾਬਾ ਨਿਰੰਜਨ ਸਿੰਘ ਜੀ ਉਰਫ ਬਾਬਾ ਬਿਜਲਾ ਸਿੰਘ ਜੀ ਦੇ, ਜਿਹੜੇ ਮੇਰੇ ਇੱਧਰ ਪਾਸੇ ਨੇ, ਇਹਨਾਂ ਦੇ ਇੱਥੇ ਪਹੁੰਚੇ ਹਾਂ ਤੇ ਨਾਲ ਮੈਂ ਆਪਣੇ ਸਤਿਕਾਰਯੋਗ ਬਾਬਾ ਜਗਤਾਰ ਸਿੰਘ ਜੀ ਉਰਫ ਬਾਬਾ ਚੜ੍ਹਤ ਸਿੰਘ ਜੀ, ਜਿਹੜੇ ਮੇਰੇ ਇਹ ਵੱਡੇ ਬਾਬਾ ਜੀ ਨੇ, ਇਹ ਨੇ। ਮੈਂ ਫਤਿਹ ਅਰਜ਼ ਕਰਦਾ ਸਾਰੀਆਂ ਸੰਗਤਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਨਗਰ ਦੇ ਵਿੱਚ ਅਸੀਂ ਪਹਿਲਾਂ ਵੀ ਪਹੁੰਚੇ ਸੀਗੇ, ਪਰ ਇੱਥੇ ਅੱਜ ਅਸੀਂ ਬਾਬਾ ਜੀ ਦੇ ਜਿਹੜੇ ਮਹਿਲ ਸੀਗੇ ਉਹਨਾਂ ਨੂੰ ਵੇਖਿਆ ਤੇ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੇ ਕੋਲ ਰਹਿਣ ਵਾਸਤੇ ਬੜੀ ਸਮੱਸਿਆ ਸੀਗੀ। ਸੋ ਉਸ ਸਮੱਸਿਆ ਨੂੰ ਹੱਲ ਕਰਨ ਦੇ ਲਈ ਅਕਾਲੀ ਦਲ ਵਾਰਸ ਪੰਜਾਬ ਵੱਲੋਂ, ਜਿਹਦੇ ਕਿ ਮੁੱਖ ਸੇਵਾਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ, ਜਿਨ੍ਹਾਂ ਨੇ ਸਾਡੀ ਇਸ ਹਲਕੇ ਦੇ ਉੱਤੋਂ ਮੈਨੂੰ ਜਿਹੜੀ ਆ ਉਹ ਸੇਵਾ ਕਰਨ ਦਾ ਮੌਕਾ ਦਿੱਤਾ ਹੋਇਆ। ਤੇ ਜਦੋਂ ਮੈਂ ਇਸ ਨਗਰ ਦੇ ਵਿੱਚ ਆਇਆ ਆਪਣੇ ਪਾਰਟੀ ਵਰਕਰਾਂ ਦੇ ਨਾਲ, ਤੇ ਉਹਨਾਂ ਨੇ ਜਦੋਂ ਇੱਥੇ ਆ ਕੇ ਦੱਸਿਆ ਤੇ ਅਸੀਂ ਇਸ ਨਗਰ ਦੇ ਵਿੱਚ ਵੇਖਿਆ ਕਿ ਬਾਬਾ ਜੀ ਉਹਨਾਂ ਦੇ ਜਿਹੜੇ ਮਹਿਲ ਨੇ, ਉਹਨਾਂ ਦੀ ਹਾਲਾਤ ਬੜੀ ਖਸਤਾ ਸੀਗੀ। ਪਰ ਆਪਣੀਆਂ ਜਥਾ ਸ਼ਕਤੀ ਦੇ ਅਨੁਸਾਰ ਅੱਜ ਅਸੀਂ ਇਹਨਾਂ ਨੂੰ ਇਹ ਜਿਹੜਾ ਆ, ਇਹ ਆਰਜੀ ਘਰ ਅਸੀਂ ਬਣਾ ਕੇ ਦਿੱਤਾ ਆ ਕਿ ਇਹ ਜਿੰਨਾ ਚਿਰ ਤੱਕ ਇਹਨਾਂ ਦਾ ਦੂਸਰਾ ਘਰ ਜਿਹੜੇ ਆ ਉਹ ਪੱਕੇ ਨਹੀਂ ਬਣ ਜਾਂਦੇ, ਓਨਾ ਚਿਰ ਤੱਕ ਇਹ ਆਰਜੀ ਘਰ ਦੇ ਵਿੱਚ ਰਹਿਣ। ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਇਹ ਗੱਲ ਹੋਰ ਵੀ ਲੋਕਾਂ ਤੱਕ, ਸੰਗਤਾਂ ਤੱਕ ਪਹੁੰਚਾਉਣਾ ਚਾਹੁੰਦਾ, ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਤੱਕ ਇਹ ਗੱਲ ਪਹੁੰਚੇ ਕਿ ਜਿਨ੍ਹਾਂ ਦੇ ਕੋਲ ਅੱਜ ਰਹਿਣ ਵਾਸਤੇ ਛੱਤ ਨਹੀਂ ਹੈਗੀ, ਉਹ ਸਾਡੀ ਟੀਮ, ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਦੇ ਨਾਲ ਸੰਪਰਕ ਕਰਨ, ਤਾਂ ਜੋ ਅਸੀਂ ਉਹਨਾਂ ਨੂੰ ਵੀ ਆਰਜੀ ਘਰ ਜਿਹੜੇ ਆ ਉਹ ਬਣਾ ਕੇ ਦੇ ਸਕੀਏ ਤੇ ਸੰਗਤਾਂ ਦੀ ਜਿਹੜੀ ਸੇਵਾ ਉਹ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।